ਮਹਾਂਪੁਰਸ਼ਾਂ ਦਾ ਰੱਬ ਵਰਗਾ ਆਸਰਾ ਹੁੰਦਾ। ਸੱਚੀ ਇਸ ਵਾਰੀ ਬਾਬਾ ਜੀ ਵੱਡੇ ਸਾਨੂੰ ਵਿਛੋੜਾ ਦੇ ਕੇ ਚਲੇ ਗਏ। ਬਾਬਾ ਜੀ ਸਾਨੂੰ ਬਿਨਾਂ ਦੱਸਿਆ ਜਦੋਂ ਅਮਰੀਕਾ ਗਏ, ਇੱਕਦਮ ਡਿਪਰੈਸ਼ਨ ਪੈ ਗਈ ਕਿ ਕਿਵੇਂ ਕੀਤਾ ਜਾਵੇ, ਲੰਗਰ ਕਿਵੇਂ ਲਾਏ ਜਾਣਗੇ, ਕਿ ਸਾਰਾ ਅਰੇਂਜਮੈਂਟ ਲੰਗਰ ਵਾਲੇ ਬਾਬਾ ਜੀ ਕਰਦੇ ਆ। ਭਾਵੇਂ ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ ਸੀ, ਭਾਵੇਂ ਹੋਲਾ ਮਹੱਲਾ ਸੀ, ਬੜੀ ਇੱਕੋ ਦਮ ਮਨ ਤੇ ਬੋਝ ਪੈ ਗਿਆ। ਮਹਾਂਪੁਰਸ਼ਾਂ ਦਾ ਰੱਬ ਦਾ ਆਸਰਾ ਹੁੰਦਾ। ਜਦੋਂ ਬਾਬਾ ਜੀ ਚਲੇ ਗਏ, ਬਹੁਤ ਮਹਿਸੂਸ ਹੋਇਆ ਕਿ ਅੱਗੇ ਫਿਕਰ ਨਹੀਂ ਸੀ ਹੁੰਦਾ ਕਿੱਥੋਂ ਕਰਿਆਨਾ ਆ ਰਿਹਾ, ਕਿੱਥੋਂ ਹਲਵਾਈ ਆ ਰਹੇ ਨੇ, ਕਿਵੇਂ ਡੇਰੇ ਦੀ ਸਫਾਈ ਕੀਤੀ ਜਾਂਦੀ ਹੈ, ਕਿਵੇਂ ਕਮਰਿਆਂ ਦੀ ਵੰਡ ਕੀਤੀ ਜਾਂਦੀ ਹੈ। ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਮਹਾਂਪੁਰਸ਼ ਕੀ ਕਰਦੇ ਨੇ। ਸੱਚੀ ਆ ਦਰਬਾਰ ਸਾਹਿਬ ਬਣਿਆ। ਮੈਂ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੇਨਤੀ ਕਰਦਾ ਕਿ ਸਾਨੂੰ ਪਤਾ ਹੀ ਨਹੀਂ ਕਿ ਪੈਸਾ ਬਾਬਾ ਜੀ ਕਿੱਥੋਂ ਲਿਆਏ। ਸਿਰਫ ਅਸੀਂ ਇਹਨਾਂ ਨੂੰ ਪਿਆਰ ਹੀ ਕੀਤਾ, ਰੱਬ ਵਰਗਾ ਆਸਰਾ। ਇੱਕ ਦਿਨ ਅਸੀਂ ਅਕੈਡਮੀ ਕੋਲ ਖਲੋਤੇ ਸੀ, ਵਿਰੋਧੀ ਵੀ ਹੁੰਦੇ ਨੇ ਅਕਸਰ ਇਲਾਕੇ 'ਚ, ਕੁਝ ਵਿਰੋਧੀ ਖਲੋਤੇ ਸੀ। ਉਹਨਾਂ ਨੂੰ ਇਸ ਤਰ੍ਹਾਂ ਸੀ ਕਿ ਇਹਨਾਂ ਦੇ ਮਹਾਂਪੁਰਸ਼ ਚਲੇ ਗਏ, ਇਹਨਾਂ ਦੇ ਸਿਰ ਤੇ ਹੁਣ ਕੌਣ ਹੈ? ਉਦੋਂ ਹੀ ਸੰਤ ਬਾਬਾ ਮੋਹਨ ਸਿੰਘ ਲੰਗਰ ਵਾਲਿਆਂ ਦੀ ਗੱਡੀ ਆ ਗਈ। ਉਹ ਵੇਖ ਕੇ ਹੈਰਾਨ ਹੋ ਗਏ ਕਿ ਅਜੇ ਵੀ ਸੰਤ ਬੈਠੇ ਇਹਨਾਂ ਦੇ। ਇੰਨਾ ਆਸਰਾ ਹੁੰਦਾ ਸਾਧੂ ਦਾ, ਬੈਠੇ ਮਾਂ ਬਾਪ ਦਾ ਬਹੁਤ ਆਸਰਾ ਹੁੰਦਾ। ਸੱਚੀ ਸਾਨੂੰ ਰੱਬ ਜਿੰਨਾ ਆਸਰਾ ਇਹਨਾਂ ਦਾ, ਕੋਈ ਫਿਕਰ ਨਹੀਂ ਹੈ, ਕੋਈ ਫਿਕਰ ਨਹੀਂ ਹੈ, ਬਿਲਕੁਲ ਵੀ ਫਿਕਰ ਨਹੀਂ। ਲੰਗਰ ਚੱਲਦਾ, ਜਿੰਨੇ ਸਥਾਨ ਹੈ, ਭਾਵੇਂ ਅਨੰਦਪੁਰ ਸਾਹਿਬ ਮੋਹਾਲੀ ਹੈ, ਭਾਵੇਂ ਭੇਵੇ ਹੈ, ਭਾਵੇਂ ਰੋਪੜ ਹੈ, ਜਲੰਧਰ ਹੈ, ਜਿੰਨਾ ਸਮਾਨ ਕਰਿਆਨੇ ਦਾ ਪਹਿਲੇ ਪੁੱਛ ਲੈਂਦੇ ਆ ਕਿ ਕਿੰਨਾ ਕੁ ਸਮਾਨ ਚਾਹੀਦਾ, ਵਾਧੂ ਸਮਾਨ ਸੁੱਟ ਦਿੰਦੇ ਨੇ। ਹੋਰ ਸਾਨੂੰ ਕੀ ਚਾਹੀਦਾ? ਮਹਾਂਪੁਰਸ਼ਾਂ ਦੇ ਹੁੰਦੇ ਆ ਦਰਬਾਰ ਸਾਹਿਬ ਬਣਾਇਆ, ਸਾਨੂੰ ਪਤਾ ਹੀ ਨਹੀਂ। ਇੱਕ ਵਾਰੀ ਕਿਹਾ, ਬੇਟਾ ਕੋਈ ਪੈਸੇ ਦਾ ਅਰੇਂਜਮੈਂਟ, ਕੋਈ ਬੇਟਾ ਪੈਸਾ ਚਾਹੀਦਾ। ਸੱਚ ਮੈਂ ਕਹਿੰਦਾ ਲੰਬੀ ਲੰਬੀ ਉਮਰ ਹੋਵੇ ਸੰਤ ਬਾਬਾ ਮੋਹਨ ਸਿੰਘ ਜੀ ਦੀ, ਬਹੁਤ ਲੰਬੀ ਉਮਰ ਹੈ। ਵੱਡੇ ਸਾਨੂੰ ਛੱਡ ਕੇ ਚਲੇ ਗਏ, ਛੋਟੇ ਇਸ ਵਾਰੀ ਅਮਰੀਕਾ ਗਏ, ਬੜਾ ਮਹਿਸੂਸ ਹੋਇਆ, ਭਾਜੜ ਪੈ ਗਈ ਇੱਕ ਵਾਰੀ ਕਿ ਕਿਰਾਨਾ ਕਿੱਥੋਂ ਚੁੱਕਣਾ ਹੈ, ਹਲਵਾਈ ਕਿੱਥੋਂ ਕਰਨੀ ਹੈ, ਕਮਰਿਆਂ ਦੀ ਕਿਵੇਂ ਵੰਡ ਕਰਨੀ ਹੈ, ਸਫਾਈ ਕਿਵੇਂ ਕਰਨੀ ਹੈ। ਸੋ ਬਹੁਤ ਬਹੁਤ ਬਾਬਾ ਜੀ ਅਸੀਂ ਆਪਣਾ ਸੀਸ ਤੁਹਾਡੇ ਚਰਨਾਂ 'ਚ ਰੱਖਦੇ ਹਾਂ, ਆਪਣਾ ਮਿਹਰ ਭਰੇ ਹੱਥ ਰੱਖੋ, ਅਸੀਂ ਤੁਹਾਡਾ ਬਚਨ ਮੰਨਦੇ ਰਹੀਏ। ਬੰਦਾ ਭੁੱਲਣਹਾਰ ਹੈ, ਫਿਰ ਵੀ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਅਸੀਂ ਤੁਹਾਡੇ ਹਮੇਸ਼ਾ ਹੀ ਰਿਣੀ ਹਾਂ, ਧੰਨਵਾਦੀ ਹਾਂ। ਸਾਡੀ ਉਮਰ ਵੀ ਤੁਹਾਨੂੰ ਲੱਗ ਜਾਵੇ। ਸੱਚੀ ਵੱਡੇ ਵੀ ਹੋਰ ਰਹਿ ਜਾਂਦੇ ਦਸ ਸਾਲ, ਚੰਗੀ ਗੱਲ ਸੀ।